ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚਾਂਗੇ ਕੇਵਲ ਆਟੋ ਸੇਲਜ਼ ਦੇ ਉੱਤੇ, ਜੋ ਕਿ ਇੱਧਰ ਬੱਸ ਸਟੈਂਡ ਆ ਜਾਂਦਾ ਹੈਗਾ, ਲਿੰਕ ਰੋਡ ਮਾਨਸਾ, ਨੀਅਰ ਸਾਹਮਣੇ ਨੀਅਰ ਪੈਟਰੋਲ ਪੰਪ ਜੀ।
ਮੋਟਰਸਾਈਕਲ ਦਾ।
ਇੱਧਰ ਆਪਣੇ ਆ ਜਾਂਦਾ ਕੇਵਲ ਆਟੋ ਡੀਲਜ਼। ਦੋਸਤੋ, ਇਸ ਵੀਰ ਦੇ ਕੋਲੋਂ ਆਪਾਂ ਪਹਿਲਾਂ ਐਕਟਿਵਾ ਲੈ ਕੇ ਗਏ ਸੀ, ਬਿਲਕੁਲ ਬ੍ਰੈਂਡ ਨਿਊ ਸਕੂਟਰੀ। ਅੱਜ ਤੁਹਾਨੂੰ ਆਪਾਂ ਦਿਖਾਉਣੇ ਹੈਗੇ ਵੀ ਵੀਰ ਕੋਲੇ ਤੁਹਾਡੇ ਲਈ ਵੀ ਆਪਾਂ ਕੀ ਕੀ ਲੈ ਕੇ ਆਏ ਹੈਗੇ। ਬਿਲਕੁਲ ਬ੍ਰੈਂਡ ਨਿਊ ਸਕੂਟਰੀਆਂ, ਮੋਟਰਸਾਈਕਲ ਸਰਟੀਫਾਈਡ ਨੇ ਦੋਸਤੋ, ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ਾਂ ਦੇ ਵਿੱਚ ਨਹੀਂ ਕੋਈ ਘਾਟ ਵਾਧ ਹੈਗੀ, ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਨੇਗੇ। ਆਜੋ ਆਪਾਂ ਦਫ਼ਤਰ ਦੇ ਵਿੱਚ ਚੱਲਦੇ ਆਂਗੇ, ਬਾਬੂ ਜੀ ਨੂੰ ਪੁੱਛਦੇ ਆਂਗੇ ਵੀ ਆਪਣੇ ਦੋਸਤਾਂ ਲਈ ਅੱਜ ਤੁਸੀਂ ਕੀ ਲੈ ਕੇ ਆਏ ਹੋਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ।
ਹਾਂਜੀ, ਆਪਣੇ ਦੋਸਤਾਂ ਲਈ ਅੱਜ ਕੀ ਲੈ ਕੇ ਆਏ ਜੀ ਮੋਟਰਸਾਈਕਲ ਆਪਾਂ ਨੂੰ ਕਿਸ ਤਰ੍ਹਾਂ ਦੇ ਲੈ ਕੇ ਆਏ ਹੋ ਆਪਣੇ ਵਾਸਤੇ?
ਸਾਰੇ ਤਰ੍ਹਾਂ ਦੇ ਬ੍ਰਾਂਡ ਮਿਲ ਜਾਂਦੇ।
ਠੀਕ ਹੈ ਜੀ, ਜਿਸ ਤਰ੍ਹਾਂ ਕਿ ਸਪਲੈਂਡਰ ਆ ਗਿਆ ਆਪਣੇ ਕੋਲੇ।
ਸਪਲੈਂਡਰ, ਡੀਲੈਕਸ, ਪਲੈਟੀਨਾ, ਸਿਟੀ 100, ਕੋਈ ਵੀ ਸਾਰੇ ਤਰ੍ਹਾਂ ਦੇ ਹੋਂਡੇ ਦੇ ਸਾਰੇ ਵਹੀਕਲ ਆਪਣੇ ਕੋਲ, ਸੈਕਿੰਡ ਸਾਰੇ ਤਰ੍ਹਾਂ ਦੇ ਹੁੰਦੇ।
ਠੀਕ ਹੈ ਜੀ, ਤੇ ਐਕਟਿਵਾ ਵਗੈਰਾ ਵੀ ਆਪਣੇ
ਐਕਟਿਵਾ ਵੀ ਮਿਲ ਜੂਗੀ, TVS ਵੀ ਮਿਲ ਜੂਗੀ, ਜਨਰੇਟਰ ਵਗੈਰਾ ਜੋ ਮਰਜ਼ੀ।
ਦੋਸਤੋ, ਪਹਿਲਾਂ ਆਪਾਂ ਬਾਬੂ ਤੋਂ ਲੈ ਕੇ ਗਏ ਸੀ, ਆਪਾਂ ਐਕਟਿਵਾ ਲੈ ਕੇ ਗਏ ਸੀ, ਜੋ ਕਿ ਬਹੁਤ ਹੀ ਵਧੀਆ ਹੈਗੀ, ਬਿਲਕੁਲ ਬ੍ਰੈਂਡ ਨਿਊ ਸਕੂਟਰੀ ਸੀ। ਤਾਂ ਆਪਣਾ ਅੱਜ ਮਨ ਕੀਤਾ ਵੀ ਦੋਸਤਾਂ ਵਾਸਤੇ ਵੀ, ਤੁਹਾਡੇ ਲਈ ਵੀ ਆਪਾਂ ਬਾਬੂ ਜੀ ਦਾ ਵਿਊ ਦਿਖਾਈਏ ਵੀ ਕਿੱਦਾਂ ਦੇ ਮੋਟਰਸਾਈਕਲ ਨੇਗੇ, ਤਾਂ ਜੋ ਤੁਹਾਨੂੰ ਵੀ ਬੈਨੀਫਿਟ ਦੋਸਤੋ ਮਿਲ ਸਕੇ। ਆਜੋ ਆਪਾਂ ਅੱਗੇ ਤੁਹਾਨੂੰ ਆਪਾਂ ਦੋਸਤੋ ਮੋਟਰਸਾਈਕਲ ਦਾ ਵੀ ਦਿਖਾਉਣੇ ਹੈਗੇ ਵੀ ਕਿਸ ਕਿਸ ਦੇ ਰੇਟ ਦੇ ਨੇ, ਕਿਸ ਕਿਸ ਪ੍ਰਕਾਰ ਦੇ ਮੋਟਰਸਾਈਕਲ, ਕੀ ਮਾਡਲ ਹੈਗਾ। ਅੱਜ ਦੋਸਤੋ ਬਹੁਤ ਹੀ ਘੱਟ ਰੇਟ ਦੇ ਉੱਤੇ ਬਹੁਤ ਹੀ ਸਾਫ ਸੁਥਰੇ ਮੋਟਰਸਾਈਕਲ ਆਪਾਂ ਤੁਹਾਨੂੰ ਅੱਜ ਦਿਖਾਉਣੇ ਹੈਗੇ ਦੋਸਤੋ। ਦੋਸਤੋ, ਜਿਹੜੀ ਮੋਟਰਸਾਈਕਲ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈਗੀ, ਉਹ ਮੋਟਰਸਾਈਕਲ ਇੱਥੇ ਮਿਲਣਗੇ ਤੁਹਾਨੂੰ ਕੇਵਲ ਆਟੋ ਡੀਲ ਦੇ ਉੱਤੇ। ਇਹ 2019 ਮਾਡਲ ਦੋਸਤੋ, ਕਾਰਬੋਰੇਟਰ ਵਾਲਾ ਮੋਟਰਸਾਈਕਲ ਆ, ਜਿਹਦੀ ਕਿ ਬਹੁਤ ਹੀ ਜ਼ਿਆਦਾ ਡਿਮਾਂਡ ਹੈਗੀ ਅੱਜ ਦੇ ਸਮੇਂ ਦੇ ਵਿੱਚ।
ਕਾਰਬੋਰੇਟਰ ਤੇ ਨਿਕਲਿਆ 20 ਦਾ, ਰਜਿਸਟ੍ਰੇਸ਼ਨ 20 ਹੈ ਇਹਦੀ।
ਹਾਂਜੀ, ਰਜਿਸਟ੍ਰੇਸ਼ਨ ਦੋਸਤੋ 2020 ਦੀ ਹੈ, ਜੋ ਕਿ ਜਮਾਂ ਲਾਸਟ ਦੇ ਉੱਤੇ, ਜਿੱਥੇ ਆ ਕੇ ਇਹ ਮੋਟਰਸਾਈਕਲ ਬੰਦ ਹੋ ਗਏ, ਜਮਾਂ ਲਾਸਟ ਦਾ ਮੋਟਰਸਾਈਕਲ ਹੈ ਬਿਲਕੁਲ ਇਹ। ਇਹ ਵੱਡੀ ਹੱਬ ਦੇ ਵਿੱਚ ਆ ਜਾਂਦਾ ਦੋਸਤੋ, ਚੈੱਕ ਕਰੋ ਤੁਸੀਂ।
ਕਾਰਬੋਰੇਟਰ ਚਾਰ।
ਕਾਰਬੋਰੇਟਰ ਦੇ ਵਿੱਚ ਮੋਟਰਸਾਈਕਲ ਆ ਗਿਆ ਦੋਸਤੋ। ਇੱਥੇ ਤੁਹਾਨੂੰ ਨਾ ਵਾਲਾ 200 ਦੇ ਕਰੀਬ ਤੋਂ ਪਲੱਸ ਹੀ ਤੁਹਾਨੂੰ ਦੋਸਤੋ ਸਟਾਕ ਮਿਲੂਗਾ। ਇੱਥੇ ਤੁਸੀਂ ਨਿਰਾਸ਼ ਨਹੀਂ ਹੋ ਕੇ ਜਾਓਗੇ ਦੋਸਤੋ, ਇੱਥੋਂ ਤੁਸੀਂ ਬਾਈਕ ਲੈ ਕੇ ਹੀ ਜਾਓਗੇ। ਹਾਂਜੀ, ਇਹਦਾ ਕੀ ਰੇਟ ਰੱਖਿਆ ਜੀ ਆਪਾਂ ਨੇ?
ਇਹ 65,000।
65,000 ਰੁਪਏ ਦਾ। ਥੋੜਾ ਬਹੁਤਾ ਆਪਣੇ ਚੈਨਲ ਤੋਂ ਜੇ ਕੋਈ ਆਊਗਾ ਤਾਂ ਮਾਣ ਤਾਣ ਜੀ।
ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ ਜੇ ਤੁਸੀਂ ਕਹਿੰਦੇ ਹੁੰਦੇ ਤਾਂ। ਪਹਿਲੇ ਹੀ ਵੈਸੇ ਆਪਾਂ ਰੇਟ ਜਾਇਜ਼ ਰੱਖੇ ਹੋਏ ਆ ਜੀ।
ਠੀਕ ਹੈ ਜੀ, ਹਾਂਜੀ
ਬਾਕੀ ਜਿਹੜਾ ਕੋਈ ਵੀਰ ਆਊਗਾ, ਉਹਦਾ ਜ਼ਰੂਰ ਕਰਾਂਗੇ ਮਾਨ।
ਦੋਸਤੋ, ਜੇ ਕੋਈ ਆਪਣੇ ਅਰਸ਼ ਟੀਵੀ DSW ਦਾ ਨਾਂ ਲੈ ਕੇ ਆਊਗਾ, ਅਰਸ਼ ਟੀਵੀ ਦਾ, ਤਾਂ ਤੁਹਾਨੂੰ ਡਿਸਕਾਊਂਟ ਵੀ ਕੀਤਾ ਜਾਊਗਾ। ਵੈਸੇ ਰੇਟ ਬਿਲਕੁਲ ਜਾਇਜ਼ ਨੇ ਦੋਸਤੋ। ਇਹਦਾ ਮੋਟਰਸਾਈਕਲ ਜੇ ਆਪਾਂ ਲੱਖ ਦਾ ਵੀ ਕਹੀਏ, ਆਪਾਂ ਨੂੰ ਲੱਖ ਦਾ ਵੀ ਮਿਲਦਾ ਹੈਗਾ ਦੋਸਤੋ, ਬਿਲਕੁਲ। ਹਾਂਜੀ ਦੋਸਤੋ, ਆਪਾਂ ਆ TVS ਦੀ ਐਕਟਿਵਾ ਗਈ।
ਇਹਦਾ ਆਪ ਹੀ ਬੜਾ।
ਹਾਂਜੀ ਬਾਬੂ ਜੀ, ਦੱਸੋ ਜੀ, ਇਹਦਾ ਆਪਾਂ ਨੂੰ ਕੀ ਰੇਟ ਪਊਗਾ, ਕਿੰਨਾ ਮਾਡਲ ਹੈ ਜੀ ਇਹ?
ਇਹ 2019 ਮਾਡਲ ਹੈ ਜੀ।
ਅੱਛਾ ਜੀ।
ਹਾਂਜੀ, ਕਲਾਸਿਕ ਮਾਡਲ ਹੈ, ਲੋਕਲ ਨੰਬਰ ਹੈ ਆਪਣਾ ਮਾਨਸਾ ਦਾ।
ਹਾਂਜੀ,
ਹਾਂ, ਆਜੋ ਤੁਹਾਨੂੰ। ਬਾਕੀ ਇਹ 14 ਮਾਡਲ ਹੈ ਜੀ।
ਇਹਦਾ ਬਾਬੂ ਜੀ ਕੀ ਰੇਟ ਹੈ TVS ਦਾ?
ਇਹ ਦੇ ਦਾਂਗੇ ਆਪਾਂ 55,000 ਦੀ।
ਓਕੇ ਜੀ, ਓਕੇ। ਕਾਗਜ਼ਾਂ ਪੱਖੋਂ ਸਾਰੀ A to Z ਓਕੇ ਹੈ ਜੀ।
ਕਾਗਜ਼ਾਂ ਵੱਲੋਂ ਸਾਡੀ ਫੁੱਲ ਜ਼ਿੰਮੇਵਾਰੀ, ਉਹ ਨਾਂ ਕਰਵਾ ਕੇ ਤੁਹਾਨੂੰ ਸਾਰਾ ਕੁਝ ਓਕੇ ਕਰਕੇ ਦੇਵਾਂਗੇ।
ਠੀਕ ਹੈ ਜੀ ਦੋਸਤੋ, ਇਹ ਫੈਸਿਲਿਟੀ ਤੁਹਾਨੂੰ ਨਾਲ ਹੀ ਮਿਲੂਗੀ। ਜਿਸ ਤਰ੍ਹਾਂ ਕਿ ਨਾਮ ਕਰਵਾਉਣਾ ਹੈ, ਉਹ ਬਾਊ ਜੀ ਆਪੇ ਤੁਹਾਨੂੰ ਕਰਵਾ ਕੇ ਦੇਣਗੇ, ਬਿਨਾਂ ਨਾਮ ਤੋਂ ਗੱਡੀ ਨਹੀਂ ਦੇਣਗੇ ਤੁਹਾਨੂੰ। ਆਪਾਂ ਅੱਗੇ ਦਿਖਾਉਂਦੇ ਦੋਸਤੋ, ਇਹਦਾ ਨੰਬਰ ਵੀ ਬਹੁਤ ਸੋਹਣਾ ਹੈਗਾ, 0301 ਨੰਬਰ ਹੈਗਾ ਦੋਸਤੋ। TVS ਦੀ ਬਿਲਕੁਲ ਨਵੀਂ ਬ੍ਰਾਂਡ ਨਿਊ ਸਕੂਟਰੀ ਹੈਗੀ। ਆ ਤੁਹਾਨੂੰ ਵੀ ਉਹ ਆਪਾਂ ਦਿਖਾ ਦਿੰਦੇ ਸਕੂਟਰੀ ਦਾ।
ਅੱਧ ਮੁੱਲ ਤੇ ਮਿਲ ਗਈ, ਅੱਧ ਤੇ ਆ ਗਈ ਸੈਕਿੰਡ।
ਅੱਛਾ ਜੀ,
ਅੱਧ ਮੁੱਲ ਹੋ ਗਈ 1,13,000 ਦੀ ਨਵੀਂ ਮਿਲ ਜਾਏ।
1,13,000 ਦੋਸਤੋ, ਇਹ ਟੌਪ ਵਾਲਾ ਮਾਡਲ ਆ, ਬਿਲਕੁਲ ਨਵੀਂ ਤੇ ਬ੍ਰਾਂਡ ਨਿਊ ਸਕੂਟਰੀ ਹੈ।
ਹਾਂ, ਕਲਾਸਿਕ।
ਨਾਲ ਦੇ ਟਾਇਰ ਨੇ ਦੋਸਤੋ ਸਕੂਟਰੀ ਦੇ। ਆ ਤੁਹਾਨੂੰ ਆਪਾਂ ਦਿਖਾ ਦਿੰਦੇ ਹੈਗੇ, ਇਧਰੋਂ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ। ਚੈੱਕ ਕਰੋ ਦੋਸਤੋ, ਬਿਲਕੁਲ ਬ੍ਰਾਂਡ ਨਿਊ ਸਕੂਟਰੀ ਹੈ। ਅੱਗੇ ਆ ਗਈ ਜੀ ਆਪਣੇ ਕੋਲੇ ਐਕਟਿਵਾ।
ਇਹ 14 ਮਾਡਲ ਹੈ ਜੀ।
ਹਾਂਜੀ, 14 ਮਾਡਲ ਆ ਗਈ ਜੀ। ਕਿੰਨੀ ਚੱਲੀ ਹੈ ਜੀ ਇਹ?
ਇਹ ਚੱਲੀਆਂ ਤਾਂ ਥੋੜ੍ਹੀਆਂ ਵੱਧ ਹੁੰਦੀਆਂ, ਮੈਂ ਮੀਟਰ ਮੁੱਟਰ ਕਈ ਵਾਰ ਹੁੰਦੇ, ਉਹ ਸਾਰੇ ਓਰੀਜਨਲ ਹੈ, ਕੋਈ ਇਹੋ ਜਿਹੀ ਦਿੱਕਤ ਨਹੀਂ।
ਦੋਸਤੋ, ਕਿਸੇ ਵੀ ਤਰ੍ਹਾਂ ਦਾ ਕੋਈ ਮੀਟਰ ਨਾਲ ਛੇੜਛਾੜ ਨਹੀਂ ਹੈਗੀ।
26 27 ਹਜ਼ਾਰ।
ਜਿਸ ਤਰ੍ਹਾਂ ਵੀ ਹੈਗੇ ਨੇ ਬਾਈਕ, ਉਦਾਂ ਦੀਆਂ ਓਰੀਜਨਲ ਬਾਈਕ ਨੇਗੀਆਂ। ਕਿਸੇ ਵੀ ਤਰ੍ਹਾਂ ਦਾ ਮੀਟਰ ਨਾਲ ਕੋਈ ਛੇੜਛਾੜ ਨਹੀਂ ਹੈਗੀ, ਆਲ ਓਰੀਜਨਲ ਚੱਲੀਆਂ ਹੋਈਆਂ ਨੇ, ਲੁੱਕ ਚੱਲੀਆਂ ਹੋਈਆਂ ਨੇ। ਅੱਗੇ ਆ ਗਿਆ ਜੀ ਡੀਲੈਕਸ, ਬਿਲਕੁਲ ਸਾਫ਼ ਕੰਡੀਸ਼ਨ ਦਾ ਮੋਟਰਸਾਈਕਲ ਆ ਦੋਸਤੋ। ਹਾਂਜੀ ਬਾਬੂ ਜੀ, ਇਹਦਾ ਕੀ ਰੇਟ ਰੱਖਿਆ ਜੀ?
ਇਹ 20 ਮਾਡਲ ਹੈ ਜੀ।
ਹਾਂਜੀ,
40,000 ਦਾ ਜੀ। ਹਾਂ, ਇਹ ਵੀ ਹਾਂ ਹਾਂ ਹਾਂ
ਇਹਦਾ ਰੇਟ ਆ ਗਿਆ ਜੀ ਦੋਸਤੋ 40,000 ਰੁਪਿਆ। 19 ਮਾਡਲ ਦੋਸਤੋ ਮੋਟਰਸਾਈਕਲ ਹੈ।
20 20 ਜੀ, 20 20 20 20 ਮਾਡਲ।
ਅੱਛਾ ਜੀ, 20 ਮਾਡਲ ਦੋਸਤੋ, ਸੌਰੀ ਜੀ, 20 ਮਾਡਲ ਦਾ ਮੋਟਰਸਾਈਕਲ, ਬਿਲਕੁਲ ਬ੍ਰਾਂਡ ਨਿਊ ਮੋਟਰਸਾਈਕਲ ਆ ਦੋਸਤੋ। ਕਿਸੇ ਪਾਸੇ ਕੋਈ ਸ਼ਿਕਾਇਤ ਵੀ ਨਹੀਂ ਹੈਗਾ ਮੋਟਰਸਾਈਕਲ ਤੇ। ਇਹ ਕਿੱਕ ਸਟਾਰਟ ਆ ਗਿਆ ਦੋਸਤੋ, 40,000 ਰੁਪਏ ਦਾ ਰੇਟ ਰੱਖਿਆ ਜੀ। ਆਪਾਂ ਇਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਦੋਸਤੋ ਮਿਸ ਨਾ ਹੋਵੇ ਤੁਹਾਨੂੰ। ਆਪਾਂ ਬਿਲਕੁਲ ਬ੍ਰਾਂਡ ਨਿਊ ਟਾਇਰ ਨੇਗੇ, ਨਾਲ ਦੇ ਟਾਇਰ ਨੇ ਦੋਸਤੋ। ਅੱਗੇ ਫੇਰ TVS ਦੀ ਸਕੂਟਰੀ ਆ ਗਈ ਜੀ। ਹਾਂਜੀ, ਓਕੇ ਜੀ।
ਇਹ 18 ਮਾਡਲ ਹੈ ਜੀ। ਉਹ ਇਹ ਵੀ ਸਾਰੀ ਦੇਖ, ਲੋਕਲ ਨੰਬਰ ਆਪਣੀ ਮਾਨਸਾ ਦਾ ਹੀ।
ਦੋਸਤੋ, ਨੰਬਰ ਤੁਹਾਨੂੰ ਲੋਕਲ ਮਾਨਸਾ ਦੇ ਹੀ ਮਿਲਣਗੇ ਸਾਰੇ।
ਹਾਂਜੀ, ਹਾਂ,
ਆਹ ਦੇਖੋ ਦੋਸਤੋ, ਇਹਦੀ ਵੀ ਕੰਡੀਸ਼ਨ ਤੁਹਾਨੂੰ ਆਲ ਸਾਰੀ ਆਪਾਂ ਦਿਖਾ ਦਿੰਦੇ ਹੈਗੇ। ਕਿਸੇ ਵੀ ਤਰ੍ਹਾਂ ਦਾ ਕੋਈ ਸਕ੍ਰੈਚ ਵਗੈਰਾ ਕੁਛ ਨਹੀਂਗਾ, ਬਿਲਕੁਲ ਬ੍ਰਾਂਡ ਸਕੂਟਰੀਆਂ ਨੇਗੀਆਂ ਦੋਸਤੋ। ਇਸੇ ਕਰਕੇ ਅਸੀਂ ਵੀਡੀਓ ਬਣਾਉਣ ਲੱਗੇ ਹਾਂ ਕਿ ਤੁਹਾਨੂੰ ਵੀ ਪਤਾ ਆਪਾਂ ਆਪਣੇ ਪੇਜ ਦੇ ਉੱਤੇ ਕਿੱਦਾਂ ਦੀਆਂ ਵੀਡੀਓ ਪਾਉਣੇ ਹੈਗੇ। ਆਪਾਂ ਨੂੰ ਬਹੁਤ ਚੰਗਾ ਲੱਗਿਆ ਇਹਨਾਂ ਨਾਲ ਡੀਲ ਕਰਕੇ, ਤਾਂ ਜੋ ਆਪਾਂ ਇਹਨਾਂ ਦੀ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ। ਹਾਂਜੀ, ਇਹ ਕਿੰਨਾ ਮਾਡਲ ਹੈ ਜੀ?
ਇਹ 18 ਮਾਡਲ ਹੈ ਜੀ, 45,000 ਦੀ ਵਿਦ ਆਰਸੀ ਵਿੱਚ ਬੀਮਾ ਕਰਵਾ ਕੇ ਦੇਵਾਂਗੇ 1 ਸਾਲ ਦਾ।
ਹਾਂਜੀ, 43,000 ਦੇ ਵਿੱਚ, 45,000 ਦੇ ਵਿੱਚ ਵਿਦ ਆਰਸੀ ਨਾਮ ਕਰਵਾ ਕੇ ਦੇਣਗੇ ਦੋਸਤੋ।
45 ਜੀ, 45। ਹਾਂ, 1 ਸਾਲ ਦਾ ਬੀਮਾ ਕਰਾ ਕੇ।
ਇੱਕ ਸਾਲ ਦਾ ਬੀਮਾ ਕਰਵਾ ਕੇ ਦੇਣਗੇ ਦੋਸਤੋ।
ਹਾਂਜੀ, ਠੀਕ ਹੈ ਜੀ।
ਬਿਲਕੁਲ ਬ੍ਰੈਂਡ ਨਿਊ ਕਲਰ ਹੈਗਾ, ਗੋਲਡਨ ਕਲਰ ਆ ਗਿਆ ਦੋਸਤੋ ਇਹ, ਬਿਲਕੁਲ ਬ੍ਰੈਂਡ ਨਿਊ ਸਕੂਟੀ ਹੈ।
ਹਾਂ
ਅੱਗੇ ਫੇਰ ਆਪਣੀ TVS ਦੀ ਆ ਗਈ ਜੀ।
ਹਾਂਜੀ, ਇਹ 17 ਮਾਡਲ ਹੈ ਜੀ।
ਇਹ ਦੋਸਤੋ 17 ਮਾਡਲ ਆ ਗਈ ਜੀ।
ਹਾਂਜੀ, ਇਹ 42,000 ਦੀ ਹੈ ਜੀ।
ਹਾਂਜੀ, ਇਹਦਾ ਕੀ ਰੇਟ ਰੱਖੇ ਨਾ ਕਰਵਾ ਕੇ?
ਹਾਂਜੀ, ਨਾ
ਦੋਸਤੋ, ਜਿਹੜੇ ਆਪਾਂ ਰੇਟ ਦੱਸਾਂਗੇ ਤੁਹਾਨੂੰ ਆਰਸੀ ਨਾਮ ਕਰਵਾ ਕੇ ਹੀ ਦੇਵਾਂਗੇ। ਆਰਸੀ ਨਾ ਕਰਵਾਉਣ ਤੋਂ ਬਿਨਾਂ ਆਪਾਂ ਡੀਲ ਨਹੀਂ ਕਰਨੀ। ਬਾਬੂ ਜੀ ਇਹ ਕਹਿੰਦੇ ਵੀ ਆਪਾਂ ਆਰਸੀ ਨਾ ਕਰਵਾ ਕੇ ਹੀ ਦੇਣੀ ਹੈਗੀ, ਤਾਂ ਜੋ ਆਪਾਂ ਤੁਹਾਨੂੰ ਵਿਊ ਦਿਖਾ ਦਿੰਦੇ ਹੈਗੇ। ਬਿਲਕੁਲ ਬ੍ਰੈਂਡ ਨਿਊ ਜੂਪੀਟਰ ਸਕੂਟਰੀ ਹੈ ਕਿ ਦੋਸਤੋ ਇਹ। ਅੱਗੇ ਫੇਰ ਆ ਗਈ ਆਪਣੀ ਐਕਟਿਵਾ ਜੀ,
ਐਕਟਿਵਾ ਜੀ, ਐਕਟਿਵਾ ਇਹ 16 ਮਾਡਲ ਹੈ ਜੀ।
2016 ਮਾਡਲ।
ਹਾਂਜੀ,
ਹਾਂਜੀ, ਇਹਦਾ ਕੀ ਰੇਟ ਰੱਖਿਆ ਜੀ?
ਇਹ 43,000 ਦੀ ਹੈ ਵਿਦ ਨਾ ਕਰਵਾ ਕੇ।
ਦੋ ਵਿਦ ਨਾਮ ਕਰਵਾ ਕੇ ਦੋਸਤੋ, ਬਿਲਕੁਲ ਬ੍ਰੈਂਡ ਨਿਊ ਸਕੂਟਰੀ ਪਈ ਹੈ ਦੋਸਤੋ। ਹੁਣ ਤਾਂ ਲੱਖ ਤੋਂ ਵੀ ਟੱਪ ਗਈਆਂ ਸਕੂਟਰੀਆਂ। ਤੁਸੀਂ ਰੇਟ ਦੇਖੋ, ਬਹੁਤ ਜਾਇਜ਼ ਰੇਟ ਨੇਗੇ। ਬਿਲਕੁਲ ਬ੍ਰੈਂਡ ਨਿਊ ਸਕੂਟਰੀ ਪਈ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਪਾਸੇ ਰੰਗ ਦੀ ਪੇਂਟ ਨਹੀਂਗਾ, ਓਰੀਜਨਲ ਪੇਂਟ ਹੈਗਾ ਸਾਰਾ, ਕੋਈ ਸਕ੍ਰੈਚ ਨਹੀਂ ਕਿਸੇ ਪਾਸਿਓਂ। ਅੱਗੇ ਹੀਰੋ ਦੀ ਆ ਗਈ ਪਲੇਜ਼ਰ।
ਪਲੇਜ਼ਰ
ਹਾਂਜੀ,
ਇਹ ਵੀ 18 ਮਾਡਲ ਹੈ ਜੀ।
ਅੱਛਾ ਜੀ, ਇਹ ਵੀ 18 ਮਾਡਲ ਹੈ
ਹਾਂਜੀ, ਇਹ ਵੀ 42,000 ਦੀ ਹੈ ਜੀ ਵਿਦ।
ਦੋਸਤੋ। ਇਹ ਵੀ 42,000 ਰੁਪਏ ਦੇ ਵਿੱਚ 18 ਮਾਡਲ ਹੈ ਦੋਸਤੋ। ਸਾਰੇ ਤੁਹਾਨੂੰ ਉੱਚੇ ਮਾਡਲ ਹੀ ਮਿਲਣਗੇ ਜਿੰਨੇ ਵੀ ਤੁਹਾਨੂੰ ਮਿਲਣਗੇ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਸਕੂਟਰੀ ਹੈ। ਆਪਾਂ ਤੁਹਾਨੂੰ ਸਾਰਾ ਆਲ ਰਾਊਂਡ ਸਾਰਾ ਵੀ ਤੁਹਾਨੂੰ ਦੋਸਤੋ ਦਿਖਾ ਦਈਏ। ਦੂਜੇ ਪਾਸੇ ਵੀ ਆਪਾਂ ਤੁਹਾਨੂੰ ਦਿਖਾ ਦਈਏ ਦੋਸਤੋ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਦੀ ਦੂਰੋਂ ਨੇੜੇ ਆਉਣਗੇ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਹਾਂਜੀ, ਅੱਗੇ ਆਪਣੇ ਕੋਲੇ ਆ ਗਏ ਜੀ ਸਪਲੈਂਡਰ ਮੋਟਰਸਾਈਕਲ। ਹਾਂਜੀ, ਇਹ ਕਿੰਨਾ ਮਾਡਲ ਹੈ ਜੀ?
ਇਹ 19 ਮਾਡਲ ਹੈ ਜੀ।
2019 ਮਾਡਲ ਆ ਦੋਸਤੋ। ਹਾਂਜੀ, ਇਹਦਾ ਕੀ ਰੇਟ ਰੱਖਿਆ ਜੀ?
ਇਹ 60,000 ਦਾ ਜੀ, self start.
ਦੋਸਤੋ self Start ਆ ਗਿਆ ਦੋਸਤੋ, 60,000 ਰੁਪਏ ਰੇਟ ਹੈ ਜੀ।
ਹਾਂਜੀ, 60 ਹੈ।
60,000 ਰੁਪਏ ਦੋਸਤੋ ਰੇਟ ਰੱਖਿਆ ਗਿਆ ਹੈਗਾ। ਅੱਗੇ ਮੋਟਰਸਾਈਕਲ ਆ ਗਿਆ ਆਪਣਾ ਹੋਂਡੇ ਦਾ।
ਹੋਂਡਾ ਟਵਿਸਟਰ ਜੀ, ਇਹ 25,000 ਦਾ ਜੀ, 15 ਮਾਡਲ,
ਹਾਂਜੀ ਦੋਸਤੋ, 15 ਮਾਡਲ 25,000 ਦਾ ਦੋਸਤੋ, 25,000 ਦਾ, self start ਦੋਸਤੋ, ਬਿਲਕੁਲ ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਹੈ ਦੋਸਤੋ।
self start,
ਮੈਂ ਤਾਂ ਰੇਟ ਸੁਣ ਕੇ ਸ਼ੌਕ ਹੋ ਗਿਆ, ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਪਿਆ ਹੈਗਾ। ਆ ਦੇਖੋ,
ਲੋਕਲ ਨੰਬਰ ਆ, ਫਸਟ ਓਨਰ ਹੈ।
ਫਾਸਟ ਓਨਰ ਆ ਦੋਸਤੋ, ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਪਿਆ ਹੈਗਾ, ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂਗਾ। ਆਹ ਦੇਖੋ ਜੀ, ਆਪਾਂ ਤੁਹਾਨੂੰ ਇੱਧਰੋਂ ਵੀ ਦਿਖਾ ਦਈਏ ਆਪਾਂ, ਕਿਸੇ ਵੀ ਤਰ੍ਹਾਂ ਦਾ ਆਪਣੀ ਟੈਂਕੀ ਤੇ ਨਹੀਂ ਸਕ੍ਰੈਚ ਹੈਗਾ, ਕਿਸੇ ਵੀ ਤਰ੍ਹਾਂ ਦਾ ਕੋਈ ਨਹੀਂ ਹੈਗਾ। ਅੱਗੇ ਦੋਸਤੋ ਆ ਗਿਆ ਆਪਣੇ ਕੋਲੇ ਡੀਲੈਕਸ।
ਜੀ।
ਹਾਂਜੀ, ਇਹਦਾ ਕੀ ਵਿਊ ਹੈ ਜੀ?
ਇਹ 45,000 ਦਾ ਜੀ, 19 ਮਾਡਲ।
19 ਮਾਡਲ ਦੋਸਤੋ, 45,000 ਰੁਪਏ ਦਾ।
ਇਹ ਕਾਰਬੋਰੇਟਰ ਚ ਆ ਗਏ ਜੀ। ਜੇ ਉਹ ਥੋੜਾ ਤੁਹਾਨੂੰ 20 ਮਾਡਲ ਦੱਸਿਆ ਸੀ ਆਪਾਂ, ਉਹਦੇ ਉਹ ਸੀ, ਉਹ ਨਵੇਂ ਮਾਡਲ ਚ ਆ ਗਿਆ ਸੈਂਸਰ 'ਚ, ਇਹ ਕਾਰਬੋਰੇਟਰ ਵਾਲੇ ਪਹਿਲਾਂ ਵਾਲੇ ਮਾਡਲ।
ਹਾਂਜੀ, ਇਹ ਤਾਂ ਬਹੁਤ ਘੱਟ ਮਿਲਦੇ ਨੇ।
ਹਾਂ ਜੀ, ਇਹ ਬਹੁਤ ਘੱਟ ਮਿਲ ਰਹੀ ਹੈ ਜੀ। ਇਹਦੀ ਥੋੜੀ ਡਿਮਾਂਡ ਵੱਧ ਹੈ ਸਰ, ਸਰਵਿਸ ਬਾਹਰੋਂ ਹੋ ਜਾਂਦੀ ਹੈ, ਉਹ ਆਪਾਂ ਨੂੰ ਕੰਪਨੀ 'ਚ ਲਿਜਾਣੇ ਪੈਂਦੇ ਨੇ।
ਹਾਂਜੀ, ਉਹਦਾ ਠੀਕ ਹੈ ਜੀ, ਠੀਕ ਹੈ।
ਦਿੱਕਤ ਉਹਨਾਂ 'ਚ ਵੀ ਕੋਈ ਨਹੀਂ, ਇਹਨਾਂ 'ਚ ਵੀ ਕੋਈ ਨਹੀਂ।
ਦੋਸਤੋ ਹੋਂਡਾ ਦਾ 125 SP motorcycle ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਹੈਗਾ। LED light ਆ ਗਈ ਦੋਸਤੋ, ਟਾਇਰ ਬਿਲਕੁਲ ਬ੍ਰੈਂਡ ਨਿਊ ਹੈਗਾ।
ਫਸਟ ਓਨਰ ਨੇ ਜੀ,
ਹਾਂਜੀ
ਫਸਟ ਓਨਰ ਮੋਟਰਸਾਈਕਲ ਹੈ ਜੀ, ਬਹੁਤ ਓਕੇ ਹੈ ਜੀ, ਬਹੁਤ ਵਧੀਆ ਗੱਡੀ ਹੈ।
ਹਾਂਜੀ, ਤੇ ਕੀ ਰੇਟ ਰੱਖਿਆ ਜੀ?
ਇਹ 55,000 ਦਾ ਜੀ।
ਓਕੇ ਜੀ ਦੋਸਤੋ, 55,000 ਰੁਪਏ ਦਾ ਮੋਟਰਸਾਈਕਲ ਹੈ, 20 ਮਾਡਲ ਹੈ ਦੋਸਤੋ।
ਹਾਂਜੀ, 20 ਮਾਡਲ ਹੈ ਜੀ।
ਆਹ ਤੁਸੀਂ ਚੈੱਕ ਕਰ ਲਓ, ਬਿਲਕੁਲ ਨਵਾਂ ਮੋਟਰਸਾਈਕਲ ਹੈ, ਬ੍ਰੈਂਡ ਨਿਊ ਮੋਟਰਸਾਈਕਲ ਹੈਗਾ। ਸੈਲਫ ਸਟਾਰਟ ਹੀ ਆ ਜਾਂਦੀ ਹੈ ਇਹ ਦੋਸਤੋ, ਸੈਲਫ ਸਟਾਰਟ ਹੀ ਹੁੰਦਾ ਹੈਗਾ।
ਸੈਲਫ ਸਟਾਰਟ ਹੈ ਜੀ, ਡਿਜੀਟਲ ਮੀਟਰ 'ਚ ਆ ਗਿਆ।
ਓਕੇ ਜੀ ਦੋਸਤੋ, ਡਿਜੀਟਲ ਮੀਟਰ ਦੇ ਵਿੱਚ ਆ ਗਿਆ।
ਹਾਂ,
ਇਹ ਆਪਣੇ ਮੰਨ ਕੇ ਚੱਲੋ 1.25 ਲੱਖ ਤੋਂ ਪਲੱਸ ਹੀ ਆ ਦੋਸਤੋ ਨਵਾਂ ਮੋਟਰਸਾਈਕਲ ਇਹ। ਆਹ ਡਿਜੀਟਲ ਮੀਟਰ ਦੇ ਵਿੱਚ ਆ ਗਿਆ, ਬਿਲਕੁਲ ਓਰੀਜਨਲ ਚੱਲਿਆ ਦੋਸਤੋ, 44723 ਜਿਹੜਾ ਵੀ ਚੱਲਿਆ ਹੈਗਾ ਓਰੀਜਨਲ ਚੱਲਿਆ ਹੈਗਾ। ਜਿੱਥੋਂ ਮਰਜ਼ੀ ਦੋਸਤੋ ਰਿਕਾਰਡ ਚੈੱਕ ਕਰਵਾ ਸਕਦੇ ਹੋ, ਕਿਹੜੇ ਵੀ ਮਰਜ਼ੀ ਮੋਟਰਸਾਈਕਲ,
ਕੰਪਨੀ ਰਿਕਾਰਡ ਮਿਲੂਗਾ ਜੀ ਇਹਦਾ ਤੁਹਾਨੂੰ।
ਹਰ ਇੱਕ ਬਾਈਕ ਦਾ ਦੋਸਤੋ ਤੁਹਾਨੂੰ ਕੰਪਨੀ ਰਿਕਾਰਡ ਮਿਲੂਗਾ।
ਹਾਂ,
ਬਿਲਕੁਲ ਸਾਫ ਸੁਥਰਾ ਕੰਮ ਕਰਦੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੰਮ ਦੇ ਵਿੱਚ ਕੋਈ ਉਹ ਨਹੀਂਗਾ ਦੋਸਤੋ। ਆਹ ਤੁਹਾਨੂੰ ਅੱਗੇ ਆਪਾਂ CT 100 ਦੀ ਜਾਣਕਾਰੀ ਵੀ ਦਿੰਦੇ ਹੈਗੇ। ਹਾਂਜੀ, ਇਹਦਾ ਕੀ ਮਾਡਲ ਹੈ?
ਇਹ 19 ਮਾਡਲ ਹੈ ਜੀ, 40,000।
ਹਾਂਜੀ, 40,000 ਰੁਪਏ ਦੇ ਵਿੱਚ ਦੋਸਤੋ 19 ਮਾਡਲ CT 100 motorcycle, ਬਿਲਕੁਲ ਨਵਾਂ ਮੋਟਰਸਾਈਕਲ ਦੋਸਤੋ। ਆਹ ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਦੋਸਤੋ। ਹੁਣ ਤਾਂ ਇਹਦੇ ਨਾਲ ਦੇ ਆਉਣੋਂ ਹਟ ਗਏ ਮੋਟਰਸਾਈਕਲ ਬਿਲਕੁਲ। ਇਹਦਾ ਦੋਸਤੋ ਲੋਕ ਭਾਲਦੇ ਨੇਗੇ।
ਹੁਣ ਸੈਂਸਰ ਵਾਲੇ ਚੱਲ ਪਏ ਜੀ, ਉਹਦਾ ਕਰਕੇ ਆਹ 20 ਮਾਡਲ ਹੈ ਜੀ।
ਹਾਂਜੀ, ਇਹ 20 ਮਾਡਲ ਦਾ ਕੀ ਰੇਟ ਦੱਸਿਆ ਜੀ?
ਹਾਂ, 20 ਮਾਡਲ ਹੈ ਜੀ, ਇਹ ਵੀ ਤੁਹਾਨੂੰ 40,000 ਦੇ ਦੇ ਦਾਂਗੇ, 20 ਮਾਡਲ ਜੀ।
ਅੱਛਾ ਜੀ, ਇਹ 20 ਮਾਡਲ ਹੈ ਜੀ।
ਹਾਂਜੀ, ਇਹ ਹਾਂ ਜੀ, 20 ਮਾਡਲ ਹੈ, ਨਵੇਂ ਮਾਡਲ 'ਚ ਆ ਗਿਆ ਜਿਹੜਾ ਨਵਾਂ ਆ ਰਿਹਾ।
ਦੋਸਤੋ ਆਹ ਦੇਖੋ ਨਵਾਂ ਮਾਡਲ ਵੀ ਆ ਗਿਆ, ਜਿਹੜਾ ਤੁਸੀਂ 100 ਸੀਸੀ ਦੇ ਵਿੱਚ ਹੀ ਆਉਂਦਾ ਇਹ ਵੀ।
ਇਹ ਵੀ ਰੇਟ ਲਾ ਦਾਂਗੇ
ਇਹ ਵੀ ਦੋਸਤੋ ਉਸੇ ਰੇਟ ਦੇ ਵਿੱਚ ਹੀ ਲੱਗ ਜੂਗਾ 40,000 ਰੁਪਏ ਦੇ ਵਿੱਚ ਤੁਹਾਨੂੰ। ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਹੈ, ਨਾਲ ਦੇ ਟਾਇਰ ਪਿਆ ਫਰੰਟ ਵਾਲਾ ਇਹਦਾ, ਬੈਕ ਵਾਲਾ ਟਾਇਰ ਨਵਾਂ ਦੋਸਤੋ, ਬਿਲਕੁਲ ਨਵਾਂ ਹੀ ਮੋਟਰਸਾਈਕਲ ਹੈਗੇ। ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ V15, ਅੱਗੇ ਤੁਹਾਨੂੰ ਬਿਲਕੁਲ ਨਵਾਂ ਮੋਟਰਸਾਈਕਲ ਹੈ ਇਹ ਵੀ ਬਜਾਜ ਦਾ।
ਵਿਕਰਾਂਤ।
ਹਾਂਜੀ ਬਾਬੂ ਜੀ, ਇਹਦਾ ਕੀ ਰੇਟ ਰੱਖਿਆ ਜੀ?
ਇਹ 35,000 ਦਾ ਜੀ, 18 ਮਾਡਲ।
18 ਮਾਡਲ ਦੋਸਤੋ, 35,000 ਰੁਪਏ ਦੇ ਵਿੱਚ। ਇਹਦਾ ਵੀ ਤੁਹਾਨੂੰ ਆਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬਿਲਕੁਲ ਸੈਲਫ ਸਟਾਰਟ ਮੋਟਰਸਾਈਕਲ ਹੈ, ਇਹ ਬ੍ਰੈਂਡ ਨਿਊ ਮੋਟਰਸਾਈਕਲ ਹੈ ਦੋਸਤੋ। ਕਿਸੇ ਵੀ ਮੇਰੇ ਵੀਰ ਨੂੰ ਚਾਹੀਦਾ ਹੋਵੇ ਤਾਂ ਤੁਹਾਨੂੰ ਕਨੈਕਟ ਨੰਬਰ ਦੱਸਾਂਗੇ, ਉਸ ਨੰਬਰ ਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਡੀਲ ਡਨ ਕਰ ਸਕਦੇ ਹੋ ਦੋਸਤੋ। ਇੱਧਰੋਂ ਵੀ ਦੇਖੋ ਤੁਸੀਂ, ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਹੈਗਾ।
ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਚੀਜ਼ ਤੇ ਕੋਈ ਸਕ੍ਰੈਚ ਤੱਕ ਨਹੀਂ
ਕੋਈ ਚੇਂਜਿੰਗ ਨਹੀਂ, ਜਿਹੜਾ ਸਮਾਨ ਨਾਲ ਦਾ ਕੋਈ ਚੇਂਜ ਨਹੀਂ ਕੀਤਾ ਹੁੰਦਾ।
ਅੱਛਾ ਜੀ।
ਜ਼ਿਆਦਾ ਤੌਰ ਤੇ ਕੀ ਹੁੰਦਾ ਨਾ, ਆਮ ਜਿਵੇਂ ਦੇਸੀ ਜਾਨ ਸਮਾਨ ਪਾ ਕੇ ਤਿਆਰ ਕਰਕੇ ਪੇਂਟ ਚੇਂਟ ਕਰਾ ਕੇ ਖੜਾਏ ਖੜੇ, ਉਵੇਂ ਨਹੀਂ।
ਠੀਕ ਹੈ ਜੀ।
ਜਿਵੇਂ ਖੜਿਆ ਓਰੀਜਨਲ ਹੈ, ਜਿਸ ਤਰ੍ਹਾਂ ਦੀ ਬੰਦਾ ਕਸਟਮਰ ਦੇ ਕੇ ਗਿਆ ਗੱਡੀ, ਉਸ ਤਰ੍ਹਾਂ ਓਰੀਜਨਲ ਹੀ ਖੜੀ ਹੈ।
ਦੋਸਤੋ, ਬਹੁਤ ਸੋਹਣੀ ਗੱਲ ਹੈ।
ਕੋਈ ਚੇਂਜਿੰਗ ਨਹੀਂ ਹੈਗਾ ਸਮਾਨ ਵੀ ਆਪਾਂ ਆਹ ਚੇਂਜ ਕਰ ਦੋ ਜਾਂ ਪੇਂਟ ਚੇਂਟ ਕਰਾ ਕੇ ਖੜਾ ਦੋ, ਉਸ ਤਰ੍ਹਾਂ ਦਾ ਕੋਈ ਵੀ ਇਸ ਤਰ੍ਹਾਂ ਨਹੀਂ।
ਦੋਸਤੋ, ਜਿਸ ਤਰ੍ਹਾਂ ਕਿ ਕੰਮ ਇਦਾਂ ਹੁੰਦਾ ਹੈਗਾ ਵੀ ਆਪਾਂ ਕਹਿੰਦੇ ਵੀ ਡੀਲਰ ਕੋਲੇ ਵੀ ਆਪਾਂ ਨੂੰ ਤਾਂ ਰੰਗ ਪੇਂਟ ਵਾਲੇ ਮੋਟਰਸਾਈਕਲ ਮਿਲਣਗੇ, ਦੋਸਤੋ ਇਸ ਤਰ੍ਹਾਂ ਦਾ ਕੁਝ ਵੀ ਨਹੀਂਗਾ।
ਹਾਂ।
ਜੋ ਵੀ ਹੈ ਕਸਟਮਰ ਤੋਂ ਜਿੱਦਾਂ ਪਰਚੇਜ਼ ਕੀਤਾ ਹੈਗਾ, ਉੱਦਾਂ ਹੀ ਓਰੀਜਨਲ ਮੋਟਰਸਾਈਕਲ ਹੈ।
ਓਰੀਜਨਲ।
ਜਿਸ ਮਰਜ਼ੀ ਮਿਸਤਰੀ ਨਾਲ ਲਿਆ ਕੇ ਤੁਸੀਂ ਚੈੱਕ ਕਰਵਾ ਸਕਦੇ ਹੋ।
ਸਾਰੀਆਂ ਆਈਡੀਆਂ ਊਡੀਆਂ, ਸਾਰੇ ਬੰਦੇ ਦੇ ਸਾਰੇ ਪ੍ਰੂਫ ਮਿਲਣਗੇ।
A to Z।
ਸਾਰੇ ਜਿਹੜਾ ਵੀ ਕਸਟਮਰ ਉਹ ਜਿਹੜੀ ਗੱਡੀ ਉਹਦੀ ਆਈਡੀ ਪ੍ਰੂਫ, ਸਾਰੇ ਲੋਕਲ ਨੰਬਰ ਸਭ ਮਿਲੂਗਾ ਜੀ।
ਠੀਕ ਹੈ ਜੀ। ਕਿੰਨਾ ਮਾਡਲ ਆ ਬਾਬੂ ਜੀ ਇਹ ਸਿਟੀ 100 ਆਪਣਾ?
ਹਾਂਜੀ, ਇਹ ਸਿਟੀ 100 110 ਚ ਆ ਗਿਆ ਜੀ, ਉਹ 100 ਚ 110 ਸੀਸੀ ਆ ਗਿਆ।
ਅੱਛਾ ਜੀ।
ਹਾਂਜੀ, ਇਹ ਵੀ 19 ਮਾਡਲ ਹੈ ਜੀ।
ਇਹ ਕਿੰਨਾ ਮਾਡਲ ਹੈ ਜੀ? 19 ਮਾਡਲ ਹੈ ਜੀ। ਰੇਟ ਜੀ?
ਹਾਂਜੀ ਹਾਂ, ਇਹ ਵੀ 45,000 ਦਾ ਦੇਵਾਂਗੇ ਜੀ ਆਪਾਂ।
ਦੋਸਤੋ, 45,000 ਰੁਪਏ ਦੇ ਵਿੱਚ ਸਿਟੀ 100 110 ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਹੈ ਦੋਸਤੋ।
ਸਿਟੀ 100 110।
ਤੁਹਾਨੂੰ ਦੁਬਾਰੇ ਦੁਬਾਰੇ ਕਹਿਣ ਦੀ ਤਾਂ ਇਹ ਲੋੜ ਹੀ ਨਹੀਂ ਹੈਗੀ। ਅੱਖਾਂ ਮੀਚ ਕੇ ਦੁਕਾਨ ਦੇ ਉੱਤੇ ਆ ਜਾਓ, ਤੁਸੀਂ ਸ਼ਾਪ ਦੇ ਉੱਤੇ ਆ ਜਾਓ, ਕੇਵਲ ਆਟੋ ਡੀਲ ਦੇ ਉੱਤੇ, ਲਿੰਕ ਰੋਡ ਮਾਨਸਾ, ਤਿੰਨ ਕੋਨੀ ਜਿਹੜਾ ਬੱਸ ਸਟੈਂਡ ਤੋਂ ਰੋਡ ਜਾਂਦਾ ਦੋਸਤੋ, ਨੀਅਰ ਪੈਟਰੋਲ ਪੰਪ, ਪੰਪ ਦੇ ਬਿਲਕੁਲ ਨਜ਼ਦੀਕ ਹੈ, ਜਮਾਂ ਸਾਹਮਣੇ।
ਮਾਨਸਾ ਜੀ।
ਤੁਹਾਨੂੰ ਸਾਰੀ ਲੋਕੇਸ਼ਨ ਆਪਾਂ ਦੋਸਤੋ ਦਿਖਾ ਚੁੱਕੇ ਹਾਂਗੇ। ਆਹ ਤੁਸੀਂ ਚੈੱਕ ਕਰੋ ਦੁਬਾਰਾ ਤੋਂ।
HF deluxe.
Deluxe, HF deluxe. ਹਾਂਜੀ, ਇਹ ਕੀ ਰੇਟ ਹੈ ਜੀ?
ਇਹ ਸੈਲਫ ਸਟਾਰਟ ਹੈ ਜੀ, ਇਹ 19 ਮਾਡਲ ਹੈ ਜੀ।
ਹਾਂਜੀ, 19 ਮਾਡਲ ਜੀ।
19 ਮਾਡਲ ਸੈਲਫ, ਇਹ ਸੈਲਫ ਚ ਆ ਗਿਆ ਜੀ।
ਹਾਂਜੀ,
ਜੋ ਪਹਿਲਾਂ ਦਿਖਾਇਆ ਤੁਹਾਨੂੰ 45, ਇਹ ਉਹ ਕਿੱਕ ਹੈ, ਸੈਲਫ ਹੈ।
ਓਕੇ ਜੀ।
ਹਾਂਜੀ, ਇਹਦਾ ਫਰਕ ਹੈ, ਇਹ 55,000।
55,000 ਰੁਪਏ ਦੇ ਵਿੱਚ ਦੋਸਤੋ ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਆਹ ਤੁਹਾਨੂੰ ਸਾਰਾ ਵਿਊ ਆਪਾਂ ਦਿਖਾ ਦਿੰਦੇ ਹਾਂ।
ਹਾਂ,
ਬਿਲਕੁਲ ਜੈਡ ਬਲੈਕ ਦੇ ਵਿੱਚ ਦੋਸਤੋ ਇਹਦਾ ਤਾਂ ਐਕਸਟਰਾ ਰੇਟ ਮਹਿੰਗਾ ਹੁੰਦਾ ਹੈ ਜੀ।
ਇਹ ਜੈਡ ਬਲੈਕ ਚ ਆ ਗਿਆ ਜੀ। ਹਾਂ ਹਾਂਜੀ ਹਾਂਜੀ
ਹਾਂਜੀ, ਅੱਗੇ ਤੋਂ ਇਹ ਦੋਸਤੋ ਮਹਿੰਗਾ ਹੁੰਦਾ ਦੂਸਰੇ ਮੋਟਰ। ਹਾਂਜੀ ਦੋਸਤੋ, ਤੁਹਾਨੂੰ ਆਪਾਂ ਸਾਰਾ ਐਡਰੈਸ ਦੱਸ ਦਿੰਦੇ ਹੈਗੇ। ਹਾਂਜੀ
ਹਾਂਜੀ ਹਾਂਜੀ, bus stand road, link road, Mansa.
ਹਾਂਜੀ ਹਾਂਜੀ,
ਆਪਾਂ ਜਦੋਂ ਤਿੰਨਕੋਣੀ ਤੋਂ ਆਉਣੇ ਬੱਸ ਸਟੈਂਡ ਨੂੰ ਜੀ, ਖੱਬੇ ਹੱਥ ਆਪਣੀ ਸਾਈਡ ਨੀਅਰ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ। ਬਿਲਕੁਲ ਪੈਟਰੋਲ ਪੰਪ ਦੇ ਦੋਸਤੋ ਸਾਹਮਣੇ ਹੈਗਾ। ਬਾਕੀ ਤੁਹਾਨੂੰ ਨੰਬਰ, ਕਨੈਕਟ ਨੰਬਰ ਆਪਾਂ ਦੱਸ ਦਿੰਦੇ ਹੈਗੇ, ਜਿਸ ਦੇ ਉੱਤੇ ਤੁਸੀਂ ਕਨੈਕਟ ਕਰਕੇ ਦੋਸਤੋ ਆ ਸਕਦੇ ਹੋ। ਹਾਂਜੀ, ਆਪਣਾ ਕਨੈਕਟ ਨੰਬਰ ਦੱਸੋ।
9154 66348।
ਹਾਂਜੀ ਦੋਸਤੋ, ਕਰਕੇ ਦੋਸਤੋ ਸਾਰਾ ਕਿਸੇ ਮਰਜ਼ੀ ਬਾਈਕ ਦੇ ਲਈ ਆਪਾਂ ਜੋ ਵੀ ਜਾਣਕਾਰੀ ਲੈਣੀ ਦੋਸਤੋ, ਤੁਸੀਂ ਜਾਣਕਾਰੀ ਲੈ ਸਕਦੇ ਹੋ। Thank you ਦੋਸਤੋ, ਅੱਗੇ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। Thank you ਜੀ।